आज खन्ना में एच डी एफ bank की तरफ से ब्लड bank का आयोजन किया गया, जिसमें bank की तरफ से ब्लड मोबाइल bank मंगवाई गई गवर्नमेंट इंडिया की तरफ से। इस bank में सभी रक्तदानियों ने रक्तदान किया। H D F C bank Khanna branch की तरफ से ये bank रक्तदान महादान का आयोजन किया गया। ਸਰ, ਤੁਸੀਂ ਅੱਜ ਉਰੇ HDFC bank ਦੀ ਤਰਫ ਤੋਂ ਖੂਨ ਦਾ ਕੈਂਪ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ
ਤੇ ਬਹੁਤ ਸ਼ਾਨਦਾਰ ਇਵੈਂਟ ਸੀਗਾ ਜੀ। ਲੋਕਲ ਖੰਨਾ ਵਾਸੀਆਂ ਵੱਲੋਂ ਤੇ bank ਦੇ ਸਾਰੇ ਸਟਾਫ ਵੱਲੋਂ ਬਹੁਤ ਇਸ ਸਹਿਯੋਗ ਰਿਹਾ ਔਰ ਡੀਐਮਸੀ ਟੀਮ ਲੁਧਿਆਣਾ ਤੋਂ ਬਲੱਡ bank ਦੀ ਵੈਨ ਲੈ ਕੇ ਆਏ ਔਰ ਇਸ 'ਚ ਖੂਨ ਇਕੱਤਰ ਕੀਤਾ। ਆ, ਉਹ ਖੂਨਦਾਨੀਆਂ ਨੇ ਬਹੁਤ ਉਤਸ਼ਾਹ ਦੇ ਨਾਲ ਖੂਨਦਾਨ ਦੇ ਕੈਂਪ ਵਿੱਚ ਅ, ਸਾਥ ਦਿੱਤਾ ਤੇ ਅੱਗਿਓਂ ਵੀ ਉਹਨਾਂ ਸਾਥੀਆਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਕੈਂਪ ਨੂੰ ਹੋਰ ਜ਼ਿਆਦਾ ਕਾਮਯਾਬ ਬਣਾਵਾਂਗੇ ਥੈਂਕ ਯੂ ਅੱਜ ਹੀ 25 ਡੋਨੇਸ਼ਨਸ ਹੋਈਆਂ, 30 ਡੋਨੇਸ਼ਨਸ, 30 ਅ, ਲੋਕਾਂ ਨੇ ਵਿਜ਼ਿਟ ਕੀਤਾ ਤੇ 25 ਡੋਨੇਸ਼ਨਸ ਹੋਈਆਂ ਜੀ ਸਕਸੈਸਫੁਲ।
ਸਰ, ਕਿੰਨੇ ਹੋ ਗਏ ਸੀ ਅੱਜ ਜੀ ਡੋਨੇਟ ਕਿੰਨੇ ਹੋ ਗਏ ਤੁਸੀਂ ਸਰ ਕਿੰਨੀ ਵਾਰ ਕ- ਕ- ਆਏ ਹੋ ਅੱਜ ਖੰਨੇ?
ਹਾਂਜੀ।
ਖੰਨੇ ਵਾਰ ਕਿੰਨੀ ਵਾਰ ਕਰਦੇ ਆ ਚੁੱਕੇ ਹੋ ਬੈਨ ਲੈ ਕੇ ਆਪਣੀ?
ਅ, ਮੈਂ ਤਾਂ ਸਟਾਫ ਹਾਂ ਜੀ HDFC ਤੋਂ। ਇਹ ਜਿਹੜੀ ਬਲੱਡ bank ਦੀ ਟੀਮ ਹੈ ਸਾਲ 'ਚ ਦੂਸਰੀ ਵਾਰ ਆਈ ਹੈ ਜੀ।
ਸਾਡੇ ਨਾਲ ਨੇ bank ਦੇ ਡੀਐਮ ਸਰ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ ਜੀ?
ਅ, ਅੱਜ ਅਸੀਂ ਆਪਣੀ ਬ੍ਰਾਂਚ ਦੇ ਸਾਹਮਣੇ ਖੂਨਦਾਨ ਵੈਨ ਬੁਲਾਈ ਸੀਗੀ ਜਿਸ ਦੇ ਵਿੱਚ 30 ਬੰਦਿਆਂ ਨੇ ਵਿਜ਼ਿਟ ਕੀਤਾ ਤੇ ਬੱਚਿਆਂ ਚੋਂ ਜਿਹੜੇ ਖੂਨਦਾਨ ਕਰ ਸਕੇ ਔਰ ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਇਹ ਅ, ਕਾਰਜਕ੍ਰਮ ਕੀਤਾ ਔਰ ਲੋਕ ਭਲਾਈ ਲਈ ਸੇਵਾ ਲਈ ਸਾਰਿਆਂ ਨੂੰ ਥੈਂਕ ਯੂ ਕਰਦੇ ਹਾਂ ਜੀ
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅ, ਖੂਨਦਾਨ ਕਰਨਾ ਸਭ ਤੋਂ ਬੜਾ ਦਾਨ ਹੈਗਾ ਹੈ। ਇਹਦੇ ਨਾਲ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹੋ ਤਾਂ ਇਹ ਜ਼ਰੂਰ ਕਰਨਾ ਚਾਹੀਦਾ ਹੈ। ਇਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। ਹਰ ਬੰਦੇ ਨੂੰ ਇਹ ਖੂਨਦਾਨ ਸਾਲ ਦੇ ਵਿੱਚ ਦੋ ਜਾਂ ਤਿੰਨ ਵਾਰ ਕਰਨਾ ਚਾਹੀਦਾ ਹੈ।
ਓਕੇ ਸਰ thank
Thank
ਕੀ ਹਾਲ ਹੈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਸਰ ਕਿੰਨੀ ਵਾਰ ਦੇ ਰਹੇ ਹੋ ਬਲੱਡ ਡੋਨੇਟ
ਨਾਈਨਥ ਟਾਈਮ ਹੈ ਜੀ।
ਅੱਛਾ ਜੀ, ਤੁਹਾਨੂੰ ਨੌ ਨਾਈਨ ਹਰ ਕਿੰਨੇ ਮਹੀਨੇ ਬਾਅਦ ਦਿੰਦੇ ਹੋ
ਮਤਲਬ ਦੇ ਦਿੰਦਾ ਹੁੰਦਾ ਸਾਲ 'ਚ ਦੋ ਤਿੰਨ ਵਾਰੀ।
ਠੀਕ ਹੈ ਤੁਸੀਂ ਨੌਜਵਾਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰਿਆਂ ਨੂੰ ਦੇਣਾ ਚਾਹੀਦਾ ਜੀ ਇਹ ਬਲੱਡ ਮਤਲਬ ਕਿ ਇਹਦੇ ਨਾਲ ਨ ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਫੀਲ ਹੁੰਦੀ ਹੈਗੀ, ਬੰਦਾ ਮਤਲਬ ਨਵਾਂ ਬਲੱਡ ਬਣ ਜਾਂਦਾ ਨਾਲ ਦੀ ਨਾਲ ਹੀ।